ਓਫੋ, ਕਿਹਦਾ ਫੋਨ ਆ ਗਿਆ? ਮਨਿੰਦਰ ਦਾ ਫੋਨ। ਹੈਲੋ, ਹਾਂ ਮਨਿੰਦਰ। ਹਾਂ, ਮੈਂ ਠੀਕ ਹਾਂ। ਕਿਵੇਂ ਲਾਇਆ ਸੀ ਫੋਨ? ਨਹੀਂ ਨਹੀਂ ਮਨਿੰਦਰ, ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਹੈ? ਨਾ ਨਾ, ਦੇਖ ਮੇਰੀ ਭੈਣ, ਮੈਂ ਬਾਹਰ ਨਹੀਂ ਆ ਸਕਦੀ ਗੀ। ਤੈਨੂੰ ਪਤਾ ਨਾ, ਮੈਂ ਕਦੇ ਬਾਹਰ ਇਕੱਲੀ ਗਈ ਨਹੀਂ ਗੀ। ਨਹੀਂ, ਜੇ ਬੇਬੇ ਨੂੰ ਪਤਾ ਲੱਗ ਗਿਆ, ਜੇ ਬੇਬੇ ਨੇ ਇਹਨਾਂ ਨੂੰ ਦੱਸਤਾ, ਤਾਂ ਮੇਰਾ ਤਾਂ ਜਲੂਸ ਕੱਢ ਕੇ ਰੱਖ ਦੇਣਗੇ ਇਹ। ਮਨਿੰਦਰ, ਮੈਂ ਮੰਨਦੀ ਆਂਗੀ, ਸਾਰੀਆਂ ਗੱਲਾਂ ਤੇਰੀਆਂ ਮੰਨਦੀ ਹਾਂ, ਪਰ ਦੇਖ ਮੈਂ ਬਾਹਰ ਨਹੀਂ ਆ ਸਕਦੀ ਗੀ। ਇਹ 'ਚ ਹੱਥ ਜੋੜਨ ਵਾਲੀ ਕੀ ਗੱਲ ਹੈ ਮਨਿੰਦਰ? ਅੱਛਾ, ਚੱਲ ਦੇਖਦੀ ਹਾਂ ਮੈਂ, ਪਰ ਕੰਮ ਕੀ ਹੈ ਮੇਰੇ? ਅੱਛਾ, ਤੂੰ ਮੈਨੂੰ ਫੋਨ ਤੇ ਹੀ ਦੱਸ ਦੇ ਜੇ ਕੋਈ ਕੰਮ ਹੈਗਾ ਤੇ ਮੈਂ ਫੋਨ ਤੇ ਗੱਲ ਕਰੀ ਜਾਂਦੀ ਹਾਂ ਤੇਰੇ ਨਾਲ। ਚੱਲ ਦੇਖਦੀ ਹਾਂ ਮਨਿੰਦਰ, ਦੇਖ ਕੋਸ਼ਿਸ਼ ਕਰਕੇ ਮੈਂ, ਜੇ ਮੈਥੋਂ ਬਾਹਰ ਆਇਆ ਗਿਆ ਤਾਂ ਮੈਂ ਆ ਜਾਊਂਗੀ। ਠੀਕ ਹੈ, ਠੀਕ ਹੈ, ਠੀਕ ਹੈ। ਬੇਬੇ ਘਰੇ ਹੀ ਹੈ, ਬੇਬੇ ਨਹਾਈ ਜਾਂਦੀ ਹੈਗੀ ਹੈ। ਚੱਲ ਠੀਕ ਹੈ, ਚੰਗਾ, ਦੇਖਦੀ ਹਾਂ ਮੈਂ ਫਿਰ। ਇਹਨੇ ਤਾਂ ਹੋਰ ਹੀ ਮੈਨੂੰ ਦੁਵਿਧਾ ਚ ਪਾਤਾ। ਹੁਣ ਮੈਂ ਬਾਹਰ ਦੱਸ ਕਿਵੇਂ ਜਾਊਂਗੀ? ਜੇ ਬੇਬੇ ਨੂੰ ਪਤਾ ਲੱਗ ਗਿਆ ਤਾਂ ਘਰੇ ਤਾਂ ਕਲੇਸ਼ ਖੜਾ ਹੋ ਜਾਊਗਾ। ਬੇਬੇ ਵੀ ਮੈਨੂੰ ਲੱਗਦਾ ਨਹਾ ਕੇ ਨਿਕਲ ਆਈ ਬਾਹਰ। ਕੀ ਕਰਾਂ ਹੁਣ ਮੈਂ, ਜਾਵਾਂ ਕਿ ਨਾ ਜਾਵਾਂ? ਜੇ ਉਹਨੂੰ ਪਤਾ ਲੱਗ ਗਿਆ ਨਾ, ਉਹਨੇ ਤਾਂ ਮੈਨੂੰ ਕੁੱਟਣੋਂ ਹੀ ਨਹੀਂ ਹਟਣਾ ਗਾ। ਪੱਕਾ ਮੇਰੇ ਤੋਂ ਜੁੰਡੇ ਪਟਵਾਊ ਇਹ ਮਨਿੰਦਰ। ਚਲ ਹੁਣ ਜਾਣਾ ਤਾਂ ਪਊਗਾ ਹੀ, ਕਹਿ ਤਾਂ ਦਿੱਤਾ ਉਹਨੂੰ ਮੈਂ। ਚਲ ਦੇਖਦੀ ਹਾਂ। ਬੇਬੇ ਤਾਂ ਨਹਾਈ ਜਾਂਦੀ ਹੈ।
ਚੱਲ ਕਿਤੇ ਬੇਬੇ ਵੀ ਨਾ ਦੇਖ ਲੇ।
ਟਾਈਮ ਹੋ ਗਿਆ ਮੈਨੂੰ ਇੱਥੇ ਖੜੀ ਨੂੰ, ਹਜੇ ਤੱਕ ਨਹੀਂ ਆਏ ਹੈਗੇ। ਪਤਾ ਨਹੀਂ ਆਉਣਗੇ ਕਿ ਨਾ। ਮਿੰਨਤਾਂ ਤਾਂ ਬਥੇਰੀਆਂ ਕੀਤੀਆਂ ਸੀ।
ਹਾਏ, ਕੀ ਕਰਾਂ, ਮੈਂ ਤਾਂ ਨਾ ਸੋਚ 'ਚ ਫਸੀ ਹੋਈ ਹਾਂ, ਕੋਈ ਦੇਖ ਵੀ ਨਾ ਲਵੇ। ਕੀ ਕਰਾਂ, ਵਿਪਤਾ 'ਚ ਹੀ ਫਸ ਗਈ ਮੈਂ ਤਾਂ। ਮਨਿੰਦਰ ਨੇ ਨਾ ਟੈਨਸ਼ਨ 'ਚ ਹੀ ਪਾਤਾ। ਮਨਿੰਦਰ।
ਆ ਗਏ ਤੁਸੀਂ?
ਹਾਂ ਹਾਂ।
ਮੈਨੂੰ ਤਾਂ ਉਮੀਦ ਹੀ ਨਹੀਂ ਸੀਗੀ ਵੀ ਤੁਸੀਂ ਆਓਗੇ ਮੈਨੂੰ ਮਿਲਣ। ਮੈਂ ਤਾਂ ਹੀ ਡਰੀ ਜਾਂਦੀ ਸੀ ਵੀ ਪਤਾ ਨਹੀਂ ਵੀ ਤੁਸੀਂ ਆਓਗੇ ਕਿ ਨਹੀਂ। ਆ ਜਾਓ, ਬੈਠ ਜਾਓ ਇੱਥੇ, ਆ ਜਾਓ, ਆ ਜਾਓ, ਬੈਠ ਜਾਓ।
ਮਨਿੰਦਰ, ਮੈਨੂੰ ਨਾ ਸੋਚ ਲੱਗੀ ਪਈ ਹੈ ਵੀ ਕੋਈ ਦੇਖ ਵੀ ਨਾ ਲਏ।
ਨਹੀਂ ਨਹੀਂ, ਇੱਥੇ ਤੁਹਾਨੂੰ ਕੋਈ ਵੀ ਨਹੀਂ ਦੇਖਦਾ, ਤਾਂ ਹੀ ਤੁਹਾਨੂੰ ਮੈਂ ਇੱਥੇ ਬੁਲਾਇਆ ਸੀਗਾ।
ਮੈਂ ਤਾਂ ਨਾ ਬੇਬੇ ਤੋਂ ਵੀ ਚੋਰੀ ਆਈ ਹੈਗੀ ਹਾਂ। ਜੇ ਬੇਬੇ ਨੂੰ ਪਤਾ ਲੱਗ ਗਿਆ ਨਾ, ਤੇ ਉਹ ਨਾ ਉਦੋਂ ਹੀ ਫੋਨ ਕਰ ਦੂਗੀ ਆਪਦੇ ਮੁੰਡੇ ਨੂੰ, ਤਾਂ ਮੇਰੇ ਤਾਂ ਗੁੱਤਨੀ ਪਟਵਾ ਦੂਗੀ ਨਾ।
ਮੈਨੂੰ ਪਤਾ ਹੈ, ਮਾਵਾਂ ਤਾਂ ਆਪਦੇ ਪੁੱਤਾਂ ਦੀਆਂ ਹੀ ਹੁੰਦੀਆਂ, ਕਦੋਂ ਨੂੰਹਾਂ ਦੀਆਂ ਹੁੰਦੀਆਂ। ਜੇ ਆਪਾਂ ਨੂੰ ਧੀਆਂ ਸਮਝਦੀਆਂ ਹੁੰਦੀਆਂ ਤਾਂ ਆਹ ਗੱਲਾਂ ਇੱਥੋਂ ਤੱਕ ਥੋੜਾ ਆਉਣੀਆਂ ਸੀਗੀਆਂ।
ਹਾਂ ਮਨਿੰਦਰ, ਇਹ ਤਾਂ ਗੱਲ ਸਹੀ ਹੈ। ਨਾਲੇ ਮੈਂ ਇੰਨਾ ਕਰਦੀ ਹਾਂ, ਮੇਰਾ ਤਾਂ ਵੀ ਨਹੀਂ ਪੱਖ ਬੇਬੇ ਲੈਂਦੀ, ਆਪਦੇ ਪੁੱਤ ਦਾ ਹੀ ਪੱਖ ਲੈਂਦੀ ਹੈ।
ਜਦੋਂ ਆਪਾਂ ਨਵੀਆਂ ਨਵੀਆਂ ਆਉਣੀਆਂ, ਉਦੋਂ ਤਾਂ ਬਥੇਰਾ ਕਹਿੰਦੀਆਂ, ਇਹ ਤਾਂ ਮੇਰੀਆਂ ਧੀਆਂ ਵਰਗੀਆਂ। ਉਦੋਂ ਤਾਂ ਕੁਝ ਕਹਿਣ ਨਹੀਂ ਦਿੰਦੀਆਂ, ਬਾਅਦ ਚ ਹੌਲੀ ਹੌਲੀ ਰੰਗ ਦਿਖਾਉਂਦੀਆਂ ਨੇ ਆਪਦੇ। ਤਾਂ ਹੀ ਤੁਹਾਨੂੰ ਪੁੱਤ ਦੀ ਬਣ ਕੇ ਬੈਠ ਗਈ।
ਚੱਲ ਤੂੰ ਮੈਨੂੰ ਐਂ ਦੱਸ, ਮੈਨੂੰ ਕਿਉਂ ਇੱਥੇ ਬੁਲਾਇਆ?
ਮੈਂ ਤੁਹਾਨੂੰ ਤਾਂ ਇੱਥੇ ਬੁਲਾਇਆ ਕਿਉਂਕਿ ਮੈਂ ਤਾਂ ਹੁਣ ਘਰੇ ਆ ਨਹੀਂ ਸਕਦੀ ਸੀਗੀ, ਕਿਉਂਕਿ ਮੈਨੂੰ ਪਤਾ ਵੀ ਹੁਣ ਘਰੇ ਪੱਕਾ ਬੇਬੇ ਸੀਗੀ, ਤਾਂ ਕਰਕੇ ਉਹਦੇ ਸਾਹਮਣੇ ਮੈਂ ਕੋਈ ਗੱਲ ਨਹੀਂ ਕਰ ਸਕਦੀ ਸੀਗੀ, ਤਾਂ ਹੀ ਤੁਹਾਨੂੰ ਇੱਥੇ ਬੁਲਾਇਆ। ਮੈਂ ਉਹੀ ਗੱਲ ਕਰਦੀ ਸੀ, ਮੈਨੂੰ ਤੁਹਾਡੇ ਤੱਕ ਹੀ ਉਮੀਦ ਆ, ਤੁਸੀਂ ਫੋਨ ਕਰਕੇ ਕਿੱਕਰ ਸਿੰਘ ਨੂੰ ਘਰੇ ਬੁਲਾ ਲਓ।
ਕੀ ਕਹੀ ਜਾਂਦੀ ਆ ਮਨਿੰਦਰ, ਮੈਂ ਫੋਨ ਕਰਕੇ ਘਰੇ ਬੁਲਾ ਲਾਂ?
ਹਾਂ, ਤੁਸੀਂ ਬੁਲਾ ਸਕਦੇ ਹੋ ਉਹਨੂੰ ਘਰੇ, ਕਿਉਂਕਿ ਨਾ ਤਾਂ ਉਹ ਮੇਰੇ ਕਹੇ ਤੇ ਆਵੇ ਤੇ ਨਾ ਹੀ ਕਿਸੇ ਹੋਰ ਦੇ ਕਹੇ ਤੇ। ਇੱਕ ਤੁਸੀਂ ਹੋ ਜਿਹੜੇ ਫੋਨ ਕਰਕੇ ਉਹਨੂੰ ਘਰੇ ਬੁਲਾਓਗੇ।
ਮਨਿੰਦਰ, ਤੈਨੂੰ ਵੀ ਪਤਾ ਹੈ ਵੀ ਉਹ ਮੇਰਾ ਕਹਿਣਾ ਘੱਟ ਹੀ ਮੰਨਦਾ ਹੈਗਾ, ਫੋਨ ਚੱਕਦਾ ਹੀ ਨਹੀਂ ਮੇਰਾ ਤਾਂ। ਪਰ ਮੈਂ
ਤੁਸੀਂ ਬੇਬੇ ਤੋਂ ਕਰਾ ਦਿਓ ਫੋਨ। ਜੇ ਤੁਹਾਡਾ ਫੋਨ ਨਹੀਂ ਚੱਕਦਾ, ਤੁਸੀਂ ਬੇਬੇ ਨੂੰ ਤਾਂ ਕਹਿ ਸਕਦੇ ਹੋ। ਬੇਬੇ ਨੂੰ ਕਹਿ ਕੇ ਬੇਬੇ ਦੀ ਗੱਲ ਤਾਂ ਉਹ ਮੰਨੂਗਾ ਹੀ। ਤੁਸੀਂ ਕੋਈ ਨਾ ਕੋਈ ਬਹਾਨਾ ਲਾ ਕੇ ਉਹਨੂੰ ਇੱਥੇ ਸੱਦੋ, ਬਸ ਉਹਨੂੰ ਘਰੇ ਸੱਦੋ। ਮੇਰੇ ਮਨ 'ਚ ਵੀ ਨਾ ਕਈ ਸਵਾਲ ਉੱਠੀ ਜਾਂਦੇ ਆ, ਅੱਗ ਬਲੀ ਜਾਂਦੀ ਆ ਮੇਰੇ ਸੀਨੇ 'ਚ। ਮੈਂ ਆਪਦੇ ਸਵਾਲਾਂ ਦੇ ਜਵਾਬ ਲੈਣੇ ਆ। ਮੈਂ ਤੇਰੇ ਅੱਗੇ ਹੱਥ ਜੋੜਦੀ ਆ, ਮੇਰੀ ਇੰਨੀ ਕੁ ਮਦਦ ਕਰ ਦੇ।
ਮਨਿੰਦਰ।
ਉਹਨੂੰ ਘਰੇ ਸੱਦ ਲਾ।
ਹੱਥ ਨਾ ਜੋੜ ਤੂੰ। ਦੇਖ, ਮੈਂ ਤੇਰੀ ਕਹਿਣ ਤੇ ਇੱਥੇ ਆ ਗਈ ਤਾਂ ਇੰਨਾ ਕੁ ਤਾਂ ਤੇਰੇ ਵਾਸਤੇ ਕਰ ਹੀ ਸਕਦੀ ਆ। ਮੈਨੂੰ ਵੀ ਪਤਾ ਹੈ ਵਿੱਚ ਤੇਰੀ ਗਲਤੀ ਤਾਂ ਹੈ ਹੀ ਨਹੀਂ ਸੀ।
ਗਲਤੀ ਤਾਂ ਸਾਰੀ ਕਿੱਕਰ ਸਿਉਂ ਦੀ ਹੀ ਹੈ। ਚੱਲ ਕੋਈ ਨਹੀਂ, ਮੈਂ ਦੇਖਦੀ ਆ, ਬੁਲਾਉਣੀ ਆ, ਜੇ ਮੇਰੇ ਕਹੇ ਆਉਂਦਾ ਤਾਂ ਮੈਨੂੰ ਕੋਈ ਇਤਰਾਜ਼ ਨਹੀਂ।
ਹਾਂ, ਮੈਨੂੰ ਯਕੀਨ ਆ ਵੀ ਉਹ ਤੁਹਾਡੇ ਕਹੇ ਤੇ ਜਾਂ ਬੇਬੇ ਦੇ ਕਹੇ ਤੇ ਘਰੇ ਜ਼ਰੂਰ ਆਊਗਾ। ਤੇ ਜਦੋਂ ਉਹ ਘਰੇ ਆਇਆ, ਤੁਸੀਂ ਇੱਕ ਵਾਰੀ ਮੈਨੂੰ ਜ਼ਰੂਰ ਦੱਸਣਾ ਵੀ ਉਹ ਆ ਰਿਹਾ ਘਰੇ। ਮੈਂ ਤੁਹਾਡੇ ਨਾਲ ਵਾਅਦਾ ਕਰਦੀ ਆ, ਮੈਂ ਤੁਹਾਡਾ ਨਾਂ ਜਮਾਂ ਵਿੱਚ ਨਹੀਂ ਆਉਣ ਦਿੰਦੀ ਤੇ ਨਾ ਹੀ ਤੁਹਾਡਾ ਕੁਝ ਮਾੜਾ ਹੋਣ ਦੇਵਾਂ। ਬਸ ਮੈਂ ਵੀ ਤੁਹਾਡਾ ਭਲਾ ਹੀ ਸੋਚਦੀ ਆ। ਜੇ ਉਹਨੂੰ ਉਹਦੇ ਕਰਮਾਂ ਦੀ ਸਜ਼ਾ ਮਿਲੂਗੀ ਨਾ, ਤਾਂ ਇਹ ਉਹਦੇ ਲਈ ਚੰਗਾ, ਕੀ ਪਤਾ ਉਹ ਬਦਲ ਹੀ ਜਾਵੇ, ਇੱਕ ਚੰਗਾ ਇਨਸਾਨ ਬਣ ਜੇ।
ਮਨਿੰਦਰ, ਇੱਕ ਗੱਲ ਮੈਂ ਵੀ ਕਹਿੰਨੀ ਆ ਵੀ ਤੂੰ ਇਹ ਗੱਲ ਧਿਆਨ 'ਚ ਰੱਖੀ ਵੀ ਕਿਤੇ ਮੇਰਾ ਘਰ ਖਰਾਬ ਨਾ ਹੋ ਜੇ।
ਨਹੀਂ।
ਕਿਤੇ ਮੇਰਾ ਘਰ ਪੱਟਿਆ ਗਿਆ ਤਾਂ ਮੇਰੀ ਜਵਾਕੜੀਆਂ ਦਾ ਕੀ ਬਣੂਗਾ? ਬਸ ਤੇਰੇ ਮੂਹਰੇ ਹੱਥ ਬੰਨ੍ਹ ਕੇ।
ਨਾ, ਤੂੰ ਮੇਰੀ ਵੱਡੀ ਭੈਣ ਆ, ਲੈ ਤੂੰ ਮੇਰੇ ਅੱਗੇ ਹੱਥ ਜੋੜਦੀ ਚੰਗੀ ਲੱਗਦੀ ਆ? ਨਾਲੇ ਉਹ ਤੇਰੀਆਂ ਧੀਆਂ ਨਹੀਂ, ਉਹ ਮੇਰੀਆਂ ਵੀ ਧੀਆਂ, ਮੇਰੀਆਂ ਵੀ ਕੁਛ ਲੱਗਦੀਆਂ ਨੇ। ਮੈਂ ਉਹਨਾਂ ਬਾਰੇ ਸੋਚ ਕੇ ਇਹ ਸਾਰਾ ਕੁਝ ਕਰ ਰਹੀ ਆ। ਮੈਂ ਕੁਛ ਮਾੜਾ ਨਹੀਂ ਸੋਚ ਰਹੀ ਤੁਹਾਡਾ, ਜਾਂ ਵੀ ਤੁਹਾਡਾ ਮਾੜਾ ਹੋਵੇ, ਤੁਹਾਡੀ ਧੀਆਂ ਦਾ ਮਾੜਾ ਹੋਵੇ। ਨਾਲੇ ਮੇਰਾ ਤਾਂ ਘਰ ਪੱਟਿਆ ਹੀ ਗਿਆ, ਮੈਂ ਤੇਰਾ ਘਰ ਕਿਉਂ ਪੱਟੂੰਗੀ? ਨਹੀਂ ਪੱਟਦੀ ਮੈਂ ਤੇਰਾ ਘਰ। ਬਸ ਮੈਂ ਤੁਹਾਡੇ ਚੰਗੇ ਲਈ ਕਰ ਰਹੀ ਹਾਂ ਜੋ ਕਰ ਰਹੀ ਹਾਂ। ਜੇ ਉਹਨੂੰ ਸਜ਼ਾ ਮਿਲੂਗੀ ਨਾ, ਇਹਦੇ 'ਚ ਤੁਹਾਡਾ ਹੀ ਚੰਗਾ, ਤੁਹਾਡਾ ਹੀ ਭਲਾ ਤੇ ਧੀਆਂ ਵਾਸਤੇ ਸਾਰਾ ਕੁਝ ਠੀਕ ਹੋਊਗਾ।
ਠੀਕ ਹੈ ਮਨਿੰਦਰ, ਪਰ ਮੈਂ ਨਾ ਬਹੁਤ ਸਮਝਾਉਂਦੀ ਆ, ਇਹ ਨਹੀਂ ਵੀ ਮੈਂ ਸਮਝਾਉਂਦੀ ਨਹੀਂ ਉਹਨੂੰ ਜਾਂ ਮੈਂ ਕੁਛ ਕਹਿੰਦੀ ਨਹੀਂ ਉਹਨੂੰ। ਮੈਂ ਬਹੁਤ ਕੁਛ ਕਹਿੰਦੀ, ਸਮਝਾਉਂਦੀ ਆ ਵੀ ਤੂੰ ਇਹੋ ਜਿਹੇ ਕੰਮ ਛੱਡ ਦੇ, ਜਾਂ ਤੇਰੇ ਬਾਰੇ ਵੀ ਕਿਹਾ ਵੀ ਮਨਿੰਦਰ ਦਾ ਖਹਿੜਾ ਛੱਡ ਦੇ, ਪਰ ਫਿਰ ਵੀ ਉਹਨੇ ਇੱਕ ਵੀ ਨਹੀਂ ਸੁਣੀ ਗੀ ਮੇਰੀ ਗੱਲ।
ਜਦੋਂ ਕਿਸੇ ਨੂੰ ਰੱਸਾ ਚੱਬਣ ਦੀ ਆਦਤ ਪੈ ਜੇ ਨਾ, ਉਹ ਛੇਤੀ ਨਹੀਂ ਛੱਡਦੀ ਹੁੰਦੀ। ਤੇ ਤੈਨੂੰ ਇਹਦਾ ਤਾਂ ਪਤਾ ਹੀ ਕਿੱਕਰ ਸਿੰਘ ਦਾ ਵੀ ਇਹਦੀ ਜਿੱਦ ਕਿਹੋ ਜਿਹੀ ਆ, ਜਿਹੜੀ ਗੱਲ ਕਹਿ ਦਿੰਦਾ ਉਹ ਕਰਕੇ ਹੀ ਹਟਦਾ। ਨਾਲੇ ਤੈਨੂੰ ਇਹਦੇ ਇਰਾਦਿਆਂ ਦਾ ਵੀ ਪਤਾ। ਬਾਕੀ ਜੇ ਕਦੇ ਮਾਂ ਨੇ ਸਮਝਾਇਆ ਹੋਵੇ ਫੇਰ ਹੀ ਹੈ ਨਾ, ਆਪਣੇ ਕਹੇ ਤੇ ਨਹੀਂ ਸਮਝਦਾ। ਮੱਥਾ ਤਾਂ ਮੈਂ ਵੀ ਬਥੇਰਾ ਮਾਰਦੀ ਸੀ, ਮੇਰੇ ਘਰ ਦੇ ਨੇ ਬਥੇਰਾ ਮੱਥਾ ਮਾਰਿਆ, ਪਰ ਸੁਣਿਆ ਕਿਸੇ ਨੇ? ਜੇ ਉਹਦੀ ਭੈਣ ਸਮਝਾਵੇ ਜਾਂ ਉਹਦੀ ਮਾਂ ਸਮਝਾਵੇ ਫੇਰ ਹੀ ਆ। ਭੈਣ ਤਾਂ ਆਪ ਉਹਦਾ ਪੱਖ ਲੈਂਦੀ ਆ, ਗਾਂਹ ਮਾਂ ਵੀ ਉਹਦਾ ਪੱਖ ਲੈਂਦੀ ਆ, ਫਿਰ ਉਹਨੂੰ ਤਾਂ ਸ਼ਹਿ ਹੋ ਜਾਂਦੀ ਆ ਸਾਰਿਆਂ ਦੀ, ਉਹ ਕਿਉਂ ਸੁਧਰਦਾ? ਤੈਨੂੰ ਇੱਕ ਗੱਲ ਕਹਾਂ, ਜਦੋਂ ਕੋਈ ਜਵਾਕ ਘਰੇ ਵਿਗੜਦਾ ਨਾ, ਉਹਦੇ ਸਭ ਤੋਂ ਵੱਡਾ ਹੱਥ ਉਹਦੇ ਮਾਂ ਪਿਓ ਦਾ ਹੀ ਹੁੰਦਾ ਤੇ ਜ਼ਿਆਦਾ ਹੱਥ ਉਹਦੀ ਮਾਂ ਦਾ ਹੁੰਦਾ ਉਹਨੂੰ ਵਿਗਾੜਨ 'ਚ।
ਸਹੀ ਗੱਲ ਹੈ ਮਨਿੰਦਰ, ਬੇਬੇ ਸੱਚੀਓ ਹੀ ਨਹੀਂ ਉਹਨੂੰ ਕੁਛ ਕਹਿੰਦੀ ਗੀ, ਤੇ ਉਹਦੀਆਂ ਹਰ ਗਲਤੀਆਂ ਤੇ ਨਾ ਪਰਦੇ ਪਾਉਂਦੀ ਰਹਿੰਦੀ ਹੈ। ਉਹਨੂੰ ਮੈਂ ਬਹੁਤ ਸਮਝਾਉਂਦੀ ਆ ਵੀ ਬੇਬੇ ਤੂੰ ਇੰਨਾ ਪੱਖ ਨਾ ਲਿਆ ਕਰ ਉਹਦਾ, ਉਹਦੀ ਗਲਤੀ ਤੇ ਉਹਦਾ ਸਾਥ ਨਾ ਦਿਆ ਕਰ, ਪਰ ਫਿਰ ਵੀ ਨਹੀਂ ਸਮਝਦੀ।
ਗਲਤੀ ਤੇਰੀ ਵੀ ਆ, ਤੈਨੂੰ ਪਤਾ ਗਲਤੀ ਤੇਰੀ, ਜਿੱਦੇ ਤੂੰ ਵਿਆਹ ਕੇ ਆਈ ਆ ਤੂੰ ਕਦੇ ਕੁਝ ਵੀ ਨਹੀਂ ਬੋਲੀ। ਤੈਨੂੰ ਕੁੱਟ ਸਿੱਟਦਾ, ਤੂੰ ਤਾਂ ਉਸ ਗੱਲ ਤੇ ਕੁਝ ਨਹੀਂ ਬੋਲਦੀ, ਕੁੱਟ ਖਾਣੀ ਆ। ਤੈਨੂੰ ਧੀਆਂ ਬਾਰੇ ਇੰਨੇ ਮਿਹਣੇ ਦਿੰਦੇ ਨੇ ਤਾਂ ਵੀ ਚੁੱਪ ਰਹਿੰਦੀ ਆ। ਜੇ ਤੂੰ ਮਾੜਾ ਮੋਟਾ ਹੁਣ ਤੱਕ ਬੋਲਦੀ ਹੁੰਦੀ ਨਾ, ਇਹਨਾਂ ਮੂਹਰੇ ਇਹਨਾਂ ਨੂੰ ਜਵਾਬ ਦਿੰਦੀ, ਤਾਂ ਅੱਜ ਇਹਨਾਂ ਦੀ ਹਿੰਮਤ ਨਹੀਂ ਸੀ ਕਿ ਤੇਰੇ ਮੂਹਰੇ ਬੋਲ ਜਾਂਦੇ ਜਾਂ ਤੈਨੂੰ ਕੁਝ ਕਹਿ ਦਿੰਦੇ, ਤੇਰੀ ਸਾਰੀ ਗੱਲ ਇਹ ਮੰਨਦੇ। ਪਰ ਤੂੰ ਆਪ ਹੀ ਪਤਾ ਨਹੀਂ ਕਿਉਂ ਕੁਝ ਵੀ ਨਹੀਂ ਬੋਲਦੀ ਵੀ ਇਸ ਗੱਲ ਕਰਕੇ ਮੇਰੇ ਦੋ ਧੀਆਂ ਨੇ।
ਮਨਿੰਦਰ, ਕਹਿਣਾ ਬਹੁਤ ਸੌਖਾ ਹੈ ਤੇ ਬੋਲਣਾ ਉਨਾ ਹੀ ਔਖਾ ਹੈ।
ਜਿੰਨਾ ਦੁੱਖ ਸਹਿਣਾ ਔਖਾ ਹੈ। ਪਰ ਕੀ ਕਰਾਂ ਮੈਂ?
ਤੂੰ ਇੱਕ ਵਾਰੀ ਬੋਲ ਕੇ ਤਾਂ ਦੇਖ ਸਾਰਿਆਂ ਮੂਹਰੇ।
ਮੈਂ ਬੋਲਦੀ ਆ ਮਨਿੰਦਰ, ਪਰ ਮੇਰਾ ਫਿਰ ਵੀ ਨਹੀਂ ਕੋਈ ਫੋਹ ਪੈਂਦਾ।
ਕੀ ਪਤਾ ਤੇਰੀ ਜ਼ਿੰਦਗੀ। ਚੱਲ ਕੋਈ ਨਾ, ਤੂੰ ਇੱਥੇ ਆ ਗਈ, ਮੇਰੇ ਲਈ ਇੰਨਾ ਕੀਤਾ, ਸੱਚੀ ਰੱਬ ਤਾਂ ਦੇਖ ਹੀ ਰਿਹਾ ਨਾ ਵੀ ਤੂੰ ਸੱਚ ਨਾਲ ਖੜ ਰਹੀ ਆ। ਤੂੰ ਵੇਖੀ, ਤੇਰਾ ਤੇ ਤੇਰੇ ਧੀਆਂ ਦਾ ਭਲਾ ਹੀ ਹੋਊਗਾ, ਕਦੇ ਮਾੜਾ ਨਹੀਂ ਹੁੰਦਾ। ਰੱਬ ਹਮੇਸ਼ਾ ਤੁਹਾਡੇ ਨਾਲ ਹੀ ਖੜੂਗਾ, ਕਿਉਂਕਿ ਤੂੰ ਇੱਕ ਚੰਗਾ ਕੰਮ ਕਰਨ ਜਾ ਰਹੀ ਆ। ਤਾਂ ਭੈਣ ਬਣ ਕੇ ਉਹਨੂੰ ਘਰੇ ਸੱਦ ਤੇ ਮੈਨੂੰ ਜ਼ਰੂਰ ਦੱਸੀ।
ਹਾਂ, ਕੋਈ ਨਾ, ਮੈਂ ਦੇਖਦੀ ਆ। ਜੇ ਮੇਰੇ ਕਹੇ ਆ ਗਿਆ ਤਾਂ ਠੀਕ ਹੈ, ਮੈਂ ਕਰਕੇ ਦੇਖੂੰ ਪਹਿਲਾਂ ਫੋਨ। ਫਿਰ ਜੇ ਨਾ ਮੇਰੇ ਤੋਂ ਫੋਨ ਫਾਨ ਨਾ ਚੱਕਿਆ ਤਾਂ ਮੈਂ ਬੇਬੇ ਨੂੰ ਕਹਿ ਦੂੰਗੀ।
ਠੀਕ ਹੈ।
ਬੇਬੇ ਦਾ ਫੋਨ ਤਾਂ ਚੱਕ ਹੀ ਲੈਂਦਾ ਹੈਗਾ।
ਹਾਂ, ਜੇ ਤੁਸੀਂ ਕੁਝ ਖਾਣਾ ਤਾਂ।
ਨਹੀਂ ਨਹੀਂ ਨਹੀਂ, ਮੈਂ ਨਾ ਤੈਨੂੰ ਦੱਸੀ ਜਾਂਦੀ ਹਾਂ, ਬੇਬੇ ਤੋਂ ਚੋਰੀਓਂ ਆਈ ਆ। ਜੇ ਬੇਬੇ ਨੂੰ ਪਤਾ ਲੱਗ ਗਿਆ ਨਾ, ਬੇਬੇ ਘਰੇ ਕਲੇਸ਼ ਉਦੋਂ ਹੀ ਪਾ ਲਊਗੀ।
ਤੁਸੀਂ ਕੋਈ ਗੱਲ ਨਹੀਂ, ਜਾਓ ਹੁਣ, ਬਸ ਮੈਨੂੰ ਫੋਨ ਲਾ ਦਿਓ ਚੰਗਾ ਤੁਸੀਂ।
ਠੀਕ ਹੈ, ਠੀਕ ਹੈ।
ਠੀਕ ਹੈ, thank you ਤੁਹਾਡਾ।
ਕੋਈ ਗੱਲ।
ਠੀਕ ਹੈ। ਸ਼ੁਕਰ ਆ ਵਾਹਿਗੁਰੂ ਦਾ। ਮੈਨੂੰ ਤਾਂ ਐ ਸੀਗਾ ਕਿ ਇਹਨੇ ਆਉਣਾ ਹੀ ਨਹੀਂ, ਮੇਰੀਆਂ ਗੱਲਾਂ 'ਚ ਇਹਨੇ ਆਉਣਾ ਨਹੀਂ, ਪਰ ਆ ਗਈ ਗੱਲਾਂ 'ਚ। ਹੁਣ ਇੱਕ ਵਾਰ ਬਸ ਇਹ ਕਿੱਕਰ ਸਿੰਘ ਨੂੰ ਘਰੇ ਬੁਲਾ ਲੇ, ਫਿਰ ਦੂਗਾ ਮੈਂ ਜਾਣਾ ਤੇ ਮੇਰਾ ਕੰਮ ਜਾਣੇ। ਉਹਨੂੰ ਤਾਂ ਸਲਾਖਾਂ ਪਿੱਛੇ ਮੈਂ ਲਿਆ ਕੇ ਹੀ ਰਹੂੰਗੀ।
ਲੈ ਰਣਜੀਤ ਕੌਰ, ਅੱਜ ਤਾਂ ਨਾ ਤੈਨੂੰ ਕੋਈ ਨਹੀਂ ਬਚਾ ਸਕਦਾ ਗਾ। ਅੱਜ ਨਹੀਂ ਤੇਰਾ ਖਹਿੜਾ ਛੁੱਟਦਾ। ਮੈਂ ਕੀ ਦੱਸੂੰਗੀ ਵੀ ਮੈਂ ਕਿੱਥੇ ਗਈ ਸੀਗੀ? ਸੋਚ ਕੁਛ ਕੀ ਕਹਿਣਾ।
ਇੱਥੇ ਹੀ ਰੁਕ ਜਾ। ਕਿੱਥੋਂ ਆਈ ਆ ਕੌਲੇ ਕੱਛ ਕੇ? ਹੈਂ, ਕਿੱਥੋਂ ਆਈ ਹੈਗੀ?
ਬੇਬੇ।
ਬੇਬੇ ਬੇਬੇ ਕੀ? ਆਉਣ ਦੇ ਮੁੰਡੇ ਨੂੰ, ਪਟਾਉਂ ਤੇਰੀ ਗੁੱਤ ਤੇਰੀ। ਨਾ ਤੂੰ ਮੈਨੂੰ ਐਂ ਦੱਸ, ਤੂੰ ਗਈ ਕਿੱਥੇ ਸੀਗੀ?
ਬੇਬੇ, ਮੈਂ ਨਾ ਆਪਦੀ ਸਹੇਲੀ ਕੋਲ ਗਈ ਸੀਗੀ।
ਕਿਹੜੀ ਸਹੇਲੀ ਕੋਲੇ ਗਈ ਸੀਗੀ?
ਬੇਬੇ, ਸਹੇਲੀ ਸੀਗੀ ਮੇਰੀ ਕੋਈ ਪਿੰਡ ਦੀ, ਉਹਦੇ ਕੋਲ ਗਈ ਸੀਗੀ।
ਪਿੰਡ ਦੀ ਕਿਹੜੀ ਸੀ? ਫਿਰ ਮੈਨੂੰ ਦੱਸ ਕੇ ਨਾ ਗਈ ਤੂੰ? ਮੁੰਡਾ ਘਰੇ ਹੈ ਨਹੀਂ, ਹੁਣ ਫਿਰ ਤੂੰ ਐਂ ਤੁਰਨ ਫਿਰਨ ਲੱਗ ਗਈ।
ਬੇਬੇ, ਉਹਨੂੰ ਨਾ ਦੱਸੀ ਤੂੰ।
ਉਹਨੂੰ ਦੱਸਾਂ ਕਿਵੇਂ ਨਾ? ਆਉਣ ਦੇ ਉਹਨੂੰ, ਤੇਰੇ ਪਟਾਉਂਗੀ ਜੁੰਡੇ ਤੇਰੇ। ਤੇਰੀ ਮਾਂ ਆਹੀ ਕੁਛ ਭਾਲਦੀ ਸੀਗੀ ਵੀ ਮੇਰੀ ਧੀ ਨੂੰ ਮੈਂ ਖੁੱਲੀ ਕਰ ਦਿਆਂ। ਬਸ ਅੱਜ ਤੋਂ ਤੂੰ ਬਾਹਰ ਨਿਕਲ ਗਈ, ਖੁੱਲੀ ਹੋ ਗਈ ਤੂੰ। ਤੂੰ ਮੈਨੂੰ ਕਾਹਤੋਂ ਨਾ ਦੱਸਿਆ ਵੀ ਬੇਬੇ ਮੈਂ ਕਿਤੇ ਕੰਮ ਜਾਨੀ ਆ?
ਬੇਬੇ, ਤੂੰ ਨਹਾਈ ਜਾਂਦੀ ਸੀ, ਮੈਨੂੰ ਐ ਲੱਗੇ, ਮੈਂ ਕਿਹਾ ਚੱਲ 2 ਮਿੰਟ ਚ ਹੁਣ ਮੁੜ ਆਉਂਦੀ ਆ ਮੈਂ।
ਨਾ ਮੁੜ ਆਉਣੀ ਹੈਗੀ ਤੇ ਕੰਮ ਕਰਨ ਵਾਲੀ ਮੈਂ ਹੈਗੀ ਆ। ਜੇ ਕੋਈ ਕੰਮ ਸੀ ਤੂੰ ਮੈਨੂੰ ਦੱਸਦੀ, ਕੱਲੀ ਤੂੰ ਕਿਉਂ ਗਈ ਬਾਹਰ?
ਬੇਬੇ, ਚੱਲ ਕੋਈ ਨਹੀਂ, ਮੈਂ ਵਗ ਗਈ ਹੁਣ, ਖਹਿੜਾ ਛੱਡ ਦੇ।
ਖਹਿੜਾ ਖੂੜਾ ਤਾਂ ਤੇਰਾ ਛੁੱਟਦਾ ਨਹੀਂਗਾ। ਆਉਣ ਦੇ ਮੁੰਡੇ ਨੂੰ ਤੇ ਤੇਰੀ ਪੂਰੀ ਤੌੜੀ ਲਹਾਉਂਗੀ ਮੈਂ ਤਾਂ।
ਆ ਸਰੀਕੇ ਵਾਲੇ ਕੀ ਆਖਣਗੇ ਹੈ ਵੀ ਮੁੰਡਾ ਘਰੇ ਹੈ ਨਹੀਂਗਾ ਤੇ ਇਹਨਾਂ ਦੀ ਬਹੂ ਆਂ ਦਰ ਦਰ ਦੇ ਕੁੱਤੇ ਪਕਾਉਂਦੀ ਫਿਰਦੀ ਹੈਗੀ। ਤੈਨੂੰ ਸ਼ਰਮ ਤਾਂ ਨਹੀਂ ਆਈਗੀ ਤੈਨੂੰ?
ਬੇਬੇ, ਕੋਈ ਨਹੀਂ, 2 ਮਿੰਟਾਂ 'ਚ ਤਾਂ ਮੈਂ ਮੁੜ ਆਈ।
ਮੁੜ ਨਾ, ਮੁੜ ਤਾਂ ਤੂੰ ਆਈ, ਮੈਨੂੰ ਪਤਾ ਤੂੰ ਮੁੜ ਆਈ, ਤੇ ਤੇਰਾ ਹੱਕ ਹੀ ਨਹੀਂ ਸੀ ਬਣਦਾ ਜਦੋਂ ਮੁੰਡਾ ਹੈ ਨਹੀਂਗਾ ਘਰੇ, ਤੇ ਨਾਲੇ ਤੂੰ ਮੈਨੂੰ ਪੁੱਛ ਕੇ ਨਹੀਂ ਗਈਗੀ।
ਚੱਲ ਬੇਬੇ, ਗਲਤੀ ਹੋ ਗਈ, ਅੱਜ ਤੋਂ ਬਾਅਦ ਪੁੱਛ ਕੇ ਜਾਊਂਗੀ।
ਗਲਤੀ ਗੁਲਤੀ ਮੈਂ ਨਹੀਂ ਬਰਦਾਸ਼ਤ ਕਰਦੀ ਗੀ ਤੇਰੀ ਇਹ। ਆਸ ਗੁਆਂਢ ਕੀ ਆਖੂਗਾ, ਲੈ ਪੁੱਤ ਘਰੇ ਨਹੀਂ ਇਹਦਾ, ਆਪ ਮੌਜ ਨਾਲ ਘਰੇ ਬੈਠੀ ਆ, ਬਹੂ ਕੋਲੇ ਕੱਛਦੀ ਫਿਰਦੀ ਹੈਗੀ। ਇਹਦਾ ਦੱਸ ਅਸੀਂ ਕੀ ਕਰਗੇ? ਜਾਂ ਤੇਰੀ ਮਾਂ ਨੂੰ ਫੋਨ ਲਾ ਤੂੰ, ਲਾ ਤੇਰੀ ਮਾਂ ਨੂੰ ਫੋਨ, ਲਾ ਤੇਰੀ ਬਾਈਤਲ ਮਾਂ ਨੂੰ ਫੋਨ। ਕੰਜਰੀ ਨੇ ਖੁੱਲੀ ਕਰਤੀ ਇਹ।
ਬੇਬੇ, ਉਹਨੂੰ ਕਿਉਂ ਐ ਬੋਲੀ ਜਾਂਦੀ ਹੈਗੀ ਆ?
ਬੋਲਾਂ ਨਾ ਤੇਰੀ ਮਾਂ ਨੂੰ? ਤੇਰੀ ਮਾਂ ਜਿਹੜਾ ਕੁਛ ਚਾਹੁੰਦੀ ਸੀ ਨਾ, ਤੂੰ ਉਹੀ ਕਰਤਾ। ਮੈਂ ਬਹੁਤ ਡਰਦੀ ਸੀ ਇਹਨਾਂ ਗੱਲਾਂ ਤੋਂ, ਮੈਂ ਕਿਹਾ ਇਹਦਾ ਪੈਰ ਬਾਹਰ ਨਾ ਨਿਕਲ ਜੇ, ਤੇਰੀ ਮਾਂ ਨੇ ਉਹੀ ਗੱਲਾਂ ਕਰਵਾਤੀਆਂ। ਲਾ ਫੋਨ, ਕਰਾ ਮੇਰੀ ਉਹਦੇ ਨਾਲ ਗੱਲ ਬਾਈ ਤੱਲਾ।
ਮੈਂ ਲਾ ਦਿੰਨੀ ਆ ਬੇਬੇ ਫੋਨ।
ਲਾ ਦਿੰਨੀ ਆ ਫੋਨ ਬੇਬੇ। ਤੇਰੀ ਜਿੰਨਾ ਚਿਰ ਜੁੰਡਾ ਨਹੀਂ ਨਾ ਮੈਂ ਪਟਾਉਂਦੀ, ਓਨਾ ਚਿਰ ਮੈਨੂੰ ਸਬਰ ਨਹੀਂ ਆਉਂਦਾ।
ਲਾਉਣੀ ਆ, ਲਾਉਣੀ ਮੰਮੀ।
ਲਾ ਲਾ ਜਰਕ ਦੇਣੇ।
ਬੇਬੇ, ਉਹਨੂੰ ਨਾ ਕੁਛ ਬੋਲੀ ਐਵੇਂ ਪੁੱਠਾ।
ਬੋਲਾਂ ਕਿਵੇਂ ਨਾ ਤੇਰੀ ਮਾਂ ਨੂੰ?
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ।
ਉਰੇ ਫੜਾ ਤੂੰ। ਸਤਿ ਸ੍ਰੀ ਅਕਾਲ ਮੰਮੀ।
ਆ ਮਾਂ ਨਾਲ ਗੱਲ ਕਰ ਲਾ।
ਕਰਤੂਤ ਦੱਸ ਦੇ ਮੇਰੀ ਵੀ ਮੈਂ ਕੀ ਕਰਤੂਤ ਕਰਕੇ ਆਈ ਹੈਗੀ। ਹੈਲੋ।
ਹੈਲੋ।
ਹਾਂ ਭੈਣੇ, ਆ ਜਿਹੜੀ ਗੱਲ ਤੂੰ ਕਹਿੰਦੀ ਸੀ ਨਾ, ਉਹੀ ਹੋ ਗਈ। ਜਿਹੜੀ ਤੂੰ ਚਾਹੁੰਦੀ ਹੁੰਦੀ ਸੀ ਨਾ, ਉਹੀ ਕੱਢਤੀ ਹੱਥਾਂ ਚੋਂ ਮੇਰੇ ਤਾਂ ਭਾਈ ਇਹ।
ਤੂੰ ਨਾ ਬਹਿ ਜਾ, ਬਹਿ ਜਾ ਚੁੱਪ ਕਰਕੇ, ਜਿਆਦੇ ਲੁਤਰੋ ਨਾ ਚਲਾ। ਕੀ ਕੱਢਤੀ ਹੱਥਾਂ ਚੋਂ? ਤੇਰਾ ਪੁੱਤ ਤਾਂ ਹੱਥਾਂ ਚੋਂ ਨਿਕਲਿਆ ਫਿਰਦਾ, ਉਹਨੂੰ ਤਾਂ ਤੂੰ ਵਰਜਦੀ ਨਹੀਂ। ਮੇਰੀ ਧੀ ਤੇ ਉਹਦੇ ਸਿਰ ਤੇ ਚੜ ਕੇ ਆ ਗਈ।
ਨਾ ਤੇਰੀ ਧੀ ਤੇ ਚੜਾਂ ਨਾ ਮੈਂ, ਜਦੋਂ ਮੈਂ ਬੈਠੀ ਆ ਘਰੇ, ਮੇਰਾ ਹੱਕ ਨਹੀਂ ਪੁੱਛਣ ਦਾ ਇਹਨੂੰ? ਇਹ ਖੁੱਲੀ ਕਰਤੀ ਤੂੰ ਬੋਲ ਬੋਲ ਕੇ ਆ ਕੇ ਇੱਥੇ। ਸਾਹਾ ਦਿੰਦੀ ਹੁੰਦੀ ਸੀ, ਐਂ ਕਰੀ, ਐਂ ਕਰੀ।
ਨਾ ਕੁਛ ਜ਼ਿਆਦਾ ਹੀ ਨਹੀਂ ਤੇਰੇ ਲੁਤਰੋ ਚੱਲਣ ਲੱਗੀ? ਛੇਹਾਂ ਦਿੰਦੀ, ਤੂੰ ਨਹੀਂ ਤੇਰੇ ਪੁੱਤ ਨੂੰ ਸਹਿ ਦਿੰਦੀ, ਤੂੰ ਨਹੀਂ ਕਹਿੰਦੀ ਵੀ ਜਿੱਥੇ ਮਰਜ਼ੀ ਜਾਵੇ। ਜੇ ਅਸੀਂ ਪੁੱਛਦੇ ਆਂ, ਮੇਰਾ ਪੁੱਤ ਤਾਂ ਕੰਮ ਗਿਆ ਹੈ, ਮੇਰੀ ਧੀ ਨੂੰ ਨਹੀਂ ਸੌ ਕੰਮ।
ਨਾ ਫੇਰ ਹੁਣ ਬੰਦਿਆਂ ਦਾ ਤਾਂ ਚੱਲ ਜਾਂਦਾ ਤੇ ਬੁੜੀਆਂ ਦਾ ਚੱਲਦਾ ਹੁੰਦਾਗਾ? ਹਾਂ, ਉਹ ਤਾਂ ਬੰਦਾਗਾ, ਕਿਤੇ ਵੀ ਜਾ ਸਕਦਾਗਾ। ਤੇ ਇਹਨੂੰ ਤੂੰ ਉਹੀ ਗੱਲ ਉਹ ਕਹਿ ਕਹਿ ਕੇ ਤੇ ਬਾਹਰ ਕੱਢਤੀ, ਹੁਣ ਨਹੀਂ ਸਾਡੇ ਇਹ ਹੱਥ ਚ ਆਉਂਦੀਗੀ।
ਮਾਂ, ਮੈਂ ਕਿਤੇ ਨਹੀਂ ਗਈ ਗੀ।
ਊਈਂ ਨਹੀਂ ਤੁਰੀ ਫਿਰਦੀ, ਠੀਕ ਹੈ ਨਾ? ਸੋਚ ਸਮਝ ਕੇ ਗੱਲ ਕਰ ਤੂੰ। ਜਿਆਦੇ ਉਹ ਕਰਦੀ ਐ। ਮੈਂ ਆ ਕੀ ਗਈ, ਤੈਨੂੰ ਤਾਂ ਖੁੱਲ੍ਹ ਬਹਾਨਾ ਮਿਲ ਗਈਆਂ ਵੀ ਠੀਕ ਹੈ, ਇਹਦੀ ਧੀ ਨੂੰ ਜੋ ਕੁਛ ਮਰਜ਼ੀ ਕਹੀ ਜਾਵਾਂ।
ਨਾ ਤੂੰ ਇੱਥੇ ਆਈ ਜਾ, ਤੈਨੂੰ ਮੈਂ ਦੱਸਾਂ ਵੀ ਕੀ ਕਰਦੀ ਫਿਰਦੀ ਇਹ ਕਰਤੂਤਾਂ। ਮੈਨੂੰ ਦੱਸ ਕੇ ਕਾਹਤੋਂ ਨਾ ਗਈ ਇਹ?
ਮੈਂ ਨਾ ਇੱਥੇ ਆਉਣਾ ਹੀ ਹੈ, ਠੀਕ ਹੈ? ਆ ਸਾਡੀ ਜੀਰੀ ਵਿੱਚ ਵਿਕ ਜਾਂਦੇ, ਮੇਰੇ ਮੁੰਡੇ ਮੰਡੀ 'ਚ ਬੈਠੇ, ਘਰੇ ਹੈ ਨਹੀਂ, ਮੈਂ ਕੱਲੀ ਕਰਕੇ ਤਾਂ ਮੈਂ ਇੱਥੇ ਬੈਠੀ ਆ, ਨਹੀਂ ਤੇਰੇ ਵਰਗੀ ਨੂੰ ਮੈਂ ਬੋਲਣ ਦਿੰਦੀ, ਤੇਰੀ ਜੀਭ ਨਾ ਖਿੱਚ ਲੈਂਦੀ।
ਨਾ ਤੂੰ ਮੇਰੀ ਜੀਭ ਕਿਵੇਂ ਖਿੱਚ ਲੇਂਗੀ? ਕਸੂਰ ਤੇਰੀ ਧੀ ਦਾ, ਮੇਰੀਆਂ ਖਿੱਚਿਆ ਤੂੰ, ਤੂੰ ਇੱਥੇ ਆ ਤਾਂ ਸਹੀ, ਤੇਰੀ ਪੱਟਾਂ ਗੁੱਤਨੀ ਤੇਰੀ ਮੈਂ।
ਆ ਬੋਲਣਾ ਤੇਰਾ ਨਿਕਲਣਾ ਨਹੀਂ ਫਿਰ, ਠੀਕ ਹੈ ਨਾ? ਜਿਹੜਾ ਤੂੰ ਹੁਣ ਬੋਲੀ ਜਾਂਦੀ, ਭੌਂਕੀ ਜਾਂਦੀ ਫੋਨ 'ਚ। ਖਬਰਦਾਰ ਹੋ ਜੀ ਜੇ ਮੈਨੂੰ ਕੁਝ ਕਹਿ ਜਾ, ਮੇਰੀ ਧੀ ਨੂੰ ਕੁਝ ਕਿਹਾ।
ਨਾ ਤੇਰੀ ਧੀ ਕਿਵੇਂ ਆ ਗਈ?
ਜ਼ਿਆਦੇ
ਤੇਰੀ ਧੀ ਨੂੰ ਮੈਂ ਕੁਛ ਨਾ ਕਹਾ ਹੈ, ਐਡੇ ਐਡੇ ਲੰਬੇ ਕੱਢਦੀ ਫਿਰਦੀ ਖਬਰਾਂ ਕਿੱਥੇ ਗਈ ਸੀਗੀ ਇਹ?
ਨੀ ਤੂੰ ਬਹਿ ਜਾ, ਬਹਿ ਜਾ ਟਿੱਕੇ। ਉਹ ਜਿਹੜਾ ਤੇਰਾ ਪੁੱਤ ਲਾਂਭੇ ਖੱਟਦਾ, ਉਹਨਾਂ ਕੰਨੀ ਤਾਂ ਦੇਖਦੀ ਨੀ। ਮੇਰੀ ਧੀ ਨੇ ਕੀ ਲਾਂਭਾ ਖੱਟ ਲਿਆ ਆ ਜਿਹੜਾ ਤੂੰ ਦੂਸ਼ਣ ਲਾਉਂਦੀ ਆ?
ਤੜਕੇ ਦੀ ਗਈ ਹੈਗੀ, ਹੁਣ ਆਈ ਹੈਗੀ। ਮੈਂ ਇੱਥੇ ਆਖੇ ਕਹਿੰਦੀ ਬੈਠੀ ਝਾਕੀ ਜਾਂਦੀ ਆ ਵੀ ਕਿੱਧਰ ਗਈ ਕਿੱਧਰ ਗਈ। ਮੈਂ ਸਾਰੇ ਫਰੋਲ ਲਏ ਕਮਰੇ, ਮੈਂ ਕਿਹਾ ਖਬਰਾਂ ਕਿੱਧਰ ਗਈ, ਲੈ ਮੈਨੂੰ ਦੱਸ ਕੇ ਨਹੀਂ ਗਈ। ਤੂੰ ਉਹਨੂੰ ਵੀ ਕੀ ਕਹਿੰਦੀ ਸੀਗੀ ਮੇਰੇ ਪੁੱਤ ਨੂੰ, ਇਹ ਤਾਂ ਉਹਦਾ ਵੀ ਚੰਦ ਆ ਗਈ।
ਨਾ ਮੇਰੀ ਧੀ ਵਾਰੀ ਤਾਂ ਤੂੰ ਖੂੰਜੇ ਫਰੋਲ ਲਏ, ਤੇਰੇ ਪੁੱਤ ਵਾਰੀ ਨਾ ਫਰੋਲੇ? ਉਹਨੂੰ ਨਾ ਤੂੰ ਭਾਲ ਕੇ ਆਈ। ਉਹ ਤਾਂ ਪਾਣੀ ਦੀ ਸੇਵਾ ਕਰਨ ਗਿਆ, ਫਲਾਨਿਆਂ ਦੇ ਗਿਆ, ਮੋਟਰ ਲਾਉਣ ਗਿਆ। ਉਦੋਂ ਤਾਂ ਐ ਭੌਂਕਦੀ ਹੁੰਦੀ ਸੀ, ਬਹਾਨੇ ਮਾਰਦੀ ਸੀ, ਪੁੱਤ ਦੀ ਕਰਤੂਤ ਜਾਣਦੀ ਨੀ।
ਨਾ ਫਿਰ ਤੇਰੀ ਧੀ ਨੇ ਮੇਰੇ ਪੁੱਤ ਦੀਆਂ ਰੀਸਾਂ ਕਰਨੀਆਂ ਗਾ, ਰੀਸਾਂ ਕਰਾਉਣੀ ਤੂੰ ਉਹਦੀਆਂ ਵੀ ਇਹਦਾ ਪੁੱਤ ਇਹੋ ਜਿਹਾ ਵੀ ਤੂੰ ਵੀ ਇਹੋ ਜਿਹੀ ਹੋ ਜਾ, ਜਿਹੋ ਜਿਹੀ ਤੇਰੀ ਕਰਤੂਤ ਆ ਤੂੰ ਇਹੋ ਜਿਹੀ ਕਰਵਾਤੀ ਇਹ ਤੋਂ।
ਕਰਤੂਤ ਤਾਂ ਤੁਹਾਡੀ ਨੀ ਚੱਜ ਦੀ, ਸਾਡੀ ਕਰਤੂਤ ਤਾਂ ਵਧੀਆ ਹੈ, ਕਰਤੂਤਾਂ ਬੇ ਕਰਤੂਤਾਂ ਪਰਖਦੀਆਂ।
ਬੇਬੇ ਕਿਉਂ ਲੜੀ ਜਾਂਦੀ ਆ ਹੁਣ ਮਾਂ ਨੂੰ?
ਕੋਈ ਗੱਲ ਨੀ, ਭੌਂਕਣਾ ਮੇਰੇ ਨਾਲ, ਮੈਂ ਆਉਂਗੀ ਇੱਕ ਅੱਧੇ ਦਿਨ ਚ ਆਉਂਗੀ, ਫੇਰ ਮੈਂ ਪੁੱਛੂੰਗੀ ਤੁਹਾਨੂੰ ਸਾਰਿਆਂ ਨੂੰ।
ਸਾਰਿਆਂ ਨੂੰ ਸਾਨੂੰ ਕੀ ਪੁੱਛੇਗੀ? ਲਾਂਬੇ ਤੇਰੀ ਧੀ ਨੇ ਲਿਆਂਦੀ ਹਜੇ ਸਾਨੂੰ ਪੁੱਛੇਗੀ? ਤੂੰ ਮੇਰੀ ਦੇਹਲੀ ਅੰਦਰ ਹੋਈ ਤਾਂ ਸਹੀ, ਜੇ ਤੂੰ ਆਵੇਂਗੀ ਤਾਂ ਮੈਂ ਤੈਨੂੰ ਫੇਰ ਹੀ ਪੁੱਛੂੰਗੀ ਆ ਕੇ ਇੱਥੇ।
ਉਹ ਤਾਂ ਟਾਈਮ ਹੀ ਦੱਸੂ, ਟਾਈਮ ਹੀ ਦੱਸੂ ਵੀ ਕਿਹੜਾ ਕਿਹਨੂੰ ਪੁੱਛਦਾ ਹੈ, ਠੀਕ ਹੈ ਨਾ? ਤੂੰ ਜ਼ਿਆਦਾ ਹੁਣ ਬੋਲ ਨਾ, ਫੋਨ ਕੱਟ।
ਮੰਮੀ ਮੇਰੀ ਗੱਲ ਸੁਣ ਮੰਮੀ, ਮੈਂ ਕਿਤੇ ਨਹੀਂ ਇਹੋ ਜਿਹੇ ਥਾਂ ਗਈ।
ਫੋਨ ਕੱਟ। ਬਾਈਤਲਾਂ ਨੇ ਕੀ ਖੌਰੂ ਪਾਇਆ ਮੇਰੇ ਘਰ ਦਾ ਇਹਨਾਂ ਨੇ?
ਤੂੰ ਮੇਰੀ ਗੱਲ ਸੁਣ ਪੁੱਤ, ਮੈਨੂੰ ਸਭ ਪਤਾ ਹੈ। ਤੂੰ ਨਾ ਇਹਦੀਆਂ ਉਹ ਨਾ, ਜਿਵੇਂ ਤੈਨੂੰ ਕਹਿੰਦੀ ਨਾ ਉਹੀ ਜਿਹੀ ਗੱਲ ਦਾ ਜਵਾਬ ਦੇ, ਠੀਕ ਹੈ? ਕੋਈ ਨਾ, ਮੈਂ ਆਉਣੀ ਇੱਕ ਅੱਧੇ ਦਿਨ ਚ।
ਤੂੰ ਛੇਤੀ ਆ ਜਾ ਮਾਂ, ਇੱਥੇ ਤੇ ਮੇਰਾ ਬਾਹਲਾ ਬੁਰਾ ਹਾਲ ਹੈ।
ਚੰਗਾ। ਚੱਲ ਕੋਈ ਗੱਲ ਨਹੀਂ, ਬੁਰਾ ਹਾਲ ਕਿਵੇਂ ਕਰ ਦੂੰ? ਚੱਲ ਠੀਕ ਹੈ, ਕੋਈ ਨਾ, ਮੈਂ ਆਉਂਗੀ ਇੱਕ ਅੱਧੇ ਦਿਨ ਚ, ਚੰਗਾ।
ਠੀਕ ਹੈ।
ਹਜੇ ਬਾਈਤਲਾਂ ਦੀ ਅੱਗਾਂ ਦੀਆਂ ਗੱਲਾਂ ਦਾ ਮੋੜ ਦੇ, ਕੰਜਰੀ ਐ ਕਹਿੰਦੀ ਹਜੇ ਤੈਨੂੰ।
ਬੇਬੇ ਤੂੰ ਐਂ ਕਿਉਂ ਬੋਲੀ ਜਾਂਦੀ ਹੈ ਮਾਂ ਨੂੰ? ਇਹੋ ਜਿਹਾ ਨਾਲੇ ਮੈਂ ਕੀ ਕਰਤਾ ਜਿਹੜਾ ਤੂੰ ਇੰਨਾ ਕੁਝ ਬੋਲੀ ਜਾਂਦੀ ਹੈਗੀ ਐ?
ਸਾਨੂੰ ਕੀ ਪਤਾ ਕੀ ਕਰਕੇ ਆਈ ਹੈਗੀ, ਮੈਂ ਕਿਹੜਾ ਤੇਰੇ ਮਗਰ ਫਿਰਦੀ ਸੀਗੀ, ਖਬਰ ਕਿੱਥੋਂ ਭੌਂਕ ਚੌਂਕ ਕੇ ਆ ਗਈ ਤੂੰ ਹੁਣ।
ਨਾ ਆਪਦੇ ਪੁੱਤ ਨੂੰ ਕਿਹਾ ਕਰ, ਉਹ ਵੀ ਤਾਂ ਤੁਰਿਆ ਹੀ ਫਿਰਦਾ ਹੈਗਾ।
ਫਿਰ ਉਹ ਤਾਂ ਬੰਦਾ ਸੌ ਕੰਮ ਜਾਊਗਾ, ਤੀਵੀਆਂ ਦਾ ਨਹੀਂ ਐਸਾ ਉਹ ਕਰਦਾ ਹੁੰਦਾਗਾ ਵੀ ਤੀਵੀਆਂ ਦਾ ਚੱਲਦਾ ਹੁੰਦਾ, ਦਰ ਦਰ ਦੇ ਕੁੱਤੇ ਭਕਾਉਂਦੀਆਂ ਫਿਰਨ ਤੀਵੀਆਂ। ਆ ਮੈਂ ਕਿਵੇਂ ਬੋਲੂੰਗੀ ਹੁਣ ਇੱਥੇ ਆਸ ਗੁਆਂਢ ਚ?
ਨਾ ਮੈਂ ਕੀ ਕੋਈ ਮਾੜਾ ਕੰਮ ਕਰਕੇ ਆਈ ਐ ਬੋਲਣ ਨੂੰ?
ਨਾ ਸਾਨੂੰ ਕੀ ਪਤਾ ਤੂੰ ਮਾੜਾ ਕਰਕੇ ਆਈ ਆ ਕਿ ਚੰਗਾ ਕਰਕੇ ਆਈ ਆ, ਮੈਨੂੰ ਕੀ ਪਤਾਗਾ। ਕੁੱਤੀ ਨੇ ਇਹਨੇ ਸਾਡਾ ਜਲੂਸ ਕੱਢਤਾ ਘਰ ਦਾ ਬੇਵਾ ਨੇ। ਤਾਂ ਹੀ ਮੁੰਡਾ ਮੈਨੂੰ ਆਂਹਦਾ ਹੁੰਦਾ ਸੀ, ਮਾਂ ਇਹਦੀ ਨਿਗਾਹ ਰੱਖਿਆ ਕਰ। ਮੈਂ ਤਾਂ ਤੂੰ ਅੱਖ ਬਚਾਵਾ ਹੀ ਉੱਡ ਲਾਇਆ, ਮੌਜ ਨਾਲ ਉੱਡ ਗਈ ਬਾਹਰ। ਮੈਂ ਉਹਨੂੰ ਕੀ ਦੱਸੂਗੀ ਆਏ ਨੂੰ ਵੀ ਇਹ ਕਿੱਥੋਂ ਭੌਂਕ ਕੇ ਆਈ ਹੈਗੀ। ਉਹਨੂੰ ਆਉਣ ਦੇ ਕੋਈ ਨੀ, ਮੈਂ ਸਾਰੀਆਂ ਕਰਤੂਤਾਂ ਨਾ ਨਾਲ ਤੇ ਤੇਰੀ ਮਾਂ ਨੂੰ ਦੱਸੂ, ਨਾਲੇ ਮੈਂ ਮੁੰਡੇ ਨੂੰ ਦੱਸੂਗੀ। ਇੱਥੇ ਹੁਣ ਅੱਜ ਤੋਂ ਸਾਡੇ ਘਰੇ ਨਾ ਤੈਨੂੰ ਜੇ ਬਾੜ ਲਿਆ ਸੀ ਤਾਂ ਸਾਨੂੰ ਵੀ ਉਹ ਕਰਦੀ ਤੂੰ, ਇਹ ਦੁਬਾਰਾ ਤੈਨੂੰ ਮੈਂ ਬਾੜਨ ਨਹੀਂ ਦਿੰਦੀ।
ਤੂੰ ਕੀ ਤਲਾਕ ਲੈਣ ਨੂੰ ਫਿਰਦੀ ਸੀ, ਅਸੀਂ ਆਪ ਦੇਵਾਂਗੇ।
ਅੱਛਾ, ਅੱਗੇ ਕਦੇ ਤੇਰੇ ਮੁੰਡੇ ਨੂੰ ਤਾਂ ਕਿਹਾ ਨਾ ਵੀ ਪੁੱਤ ਤੂੰ ਇੰਨੀਆਂ ਗਲਤੀਆਂ ਕਰਦਾ ਫਿਰਦਾ, ਘਰੇ ਖੜ ਜਾ। ਉਹ ਤਾਂ ਐਂ ਤੁਰਿਆ ਫਿਰਦਾ ਆ। ਮਨਿੰਦਰ ਨੂੰ ਵੀ ਕਿਡਨੈਪ ਕਰਵਾਤਾ ਸੀ ਉਹਨੇ ਤਾਂ।
ਨਾ ਤੂੰ ਆਪ ਹੀ ਆਖੀ ਜਾਂਦੀ ਹੈ ਕਿਡਨੈਪ ਕਰਾਤਾ ਸੀਗਾ, ਮੈਂ ਤਾਂ ਕਿਸੇ ਤੋਂ ਗੱਲ ਨਹੀਂ ਸੁਣੀਗੀ। ਇਹ ਤੁਸੀਂ ਮਾਵਾਂ ਧੀਆਂ ਬਣਾਈ ਜਾਂਦੇ ਹੋ ਗੱਲਾਂ, ਇਹ ਤੁਸੀਂ ਕਰਵਾ ਦਿਓਗਾ।
ਅੱਛਾ, ਅਸੀਂ ਮਾਵਾਂ ਧੀਆਂ ਬਣਾਉਣੀਆਂ ਹੈਗੀਆਂ।
ਆਹੋ, ਤੁਸੀਂ ਬਣਾਉਂਗੇ।
ਜਿਹੋ ਜਿਹੀਆਂ ਕਰਤੂਤਾਂ ਉਹਨੇ ਕੀਤੀਆਂ ਨਾ, ਉਹੀ ਸਾਹਮਣੇ ਆਉਂਦੀਆਂ ਹੈਗੀਆਂ।
ਕੋਈ ਨਹੀਂ, ਜਦੋਂ ਸਾਹਮਣੇ ਆਉਣਗਾ ਦੇਖਾਂਗੇ।
ਆ ਗਈਆਂ, ਆਉਣਗੀਆਂ ਕੀ, ਸਾਹਮਣੇ ਆਈਆਂ ਹੀ ਖੜੀਆਂ।
ਆਈਆਂ ਖੜੀਆਂ ਗਾ।
ਦੇਖ ਲਾ, ਅੱਜ ਹੀ ਬਾਹਰ ਗਈ ਆ, ਸੌ ਸੌ ਕੁਛ ਬੋਲੀ ਆ ਮੈਨੂੰ, ਸੌ ਸੌ ਕੁਛ ਲਾਹਨਤਾਂ ਲਾਤੀਆਂ ਮੇਰੇ ਤੇ, ਜਿਵੇਂ ਮੈਂ ਕੋਈ ਗੁਨਾਹ ਕਰਕੇ ਆਈ ਹੁੰਨੀ ਆ। ਮੈਂ ਮਨਿੰਦਰ ਨੂੰ ਕਿਹਾ ਸੀ ਵੀ ਤੂੰ ਮੈਨੂੰ ਨਾ ਸੱਦ, ਸਾਡੀ ਤਾਂ ਨਾ ਬੁੜੀ ਬਲਾ ਆ ਬਲਾ, ਇਹ ਤਾਂ ਮਗਰੋਂ ਲਾਹੁਣਾ ਔਖਾ ਹੋ ਜਾਊਗਾ। ਹਜੇ ਤਾਂ ਮੈਂ ਕਰਦੀ ਆ, ਇਹ ਫੋਨ ਕਰੇ ਆਪਦੇ ਪੁੱਤ ਨੂੰ, ਉਦੋਂ ਪਹਿਲਾਂ ਮੈਂ ਹੀ ਕਰ ਲੈਣੀ ਆ ਫੋਨ। ਪਹਿਲਾਂ ਮੈਨੂੰ ਉਰੇ ਪਰੇ ਹੋ ਜਾਂਦੇ, ਇਹ ਜਦੋਂ ਪਰੇ ਹੋਈ ਨਾ ਉਦੋਂ ਫੋਨ ਲਾਉਂਗੀ ਉਹਨੂੰ। ਜੇ ਇੱਥੇ ਫੋਨ ਲਾ ਲਿਆ, ਉਦੋਂ ਹੀ ਆ ਕੇ ਫੋਨ ਖੋਹ ਕੇ ਆਪ ਹੀ ਲੱਗ ਜੂ ਗੱਲਾਂ ਮਾਰਨ। ਮੇਰੀ ਤਾਂ ਇਹਨੇ ਗੱਲ ਹੀ ਨਹੀਂ ਸੁਣਨੀ ਗੀ।
ਲੈ, ਹਜੇ ਮਾਂ ਨਾ ਬਾਰਾ ਨਹੀਂ ਆਉਣ ਦਿੰਦੀ ਗੀ ਵੀ ਬਾਰਾ ਆਉਣ ਦੇਵੇ, ਇਹ ਜੇ ਕਸੂਰ ਨਹੀਂ ਕੱਢਦੀ ਗੀ। ਕਿੱਥੋਂ ਸਾਡਾ ਵਾਹ ਪਿਆ ਗਾ ਇਹਦੇ ਨਾਲ, ਇਹ ਜਿਹੀ ਤੀਵੀਂ ਨਾਲ। ਤਾਂ ਹੀ ਮੁੰਡਾ ਰੋਜ਼ ਮੈਨੂੰ ਬਿਰ-ਬਿਰ ਕਰਦਾ ਗਾ ਵੀ ਮਾਂ ਹੈ ਹੀ ਨਹੀਂ ਇਹ ਚੱਜ ਦੀ, ਕੰਡੇ ਵੀ ਇਹ ਮੈਂ ਬੀਜੇ ਆਗੇ। ਕੀ ਕਰਗੇ? ਲਾਉਣੀ ਆ ਮੁੰਡੇ ਨੂੰ ਫੋਨ, ਕਹਿਨੀ ਉਹਨੂੰ ਬਾਈ ਤੈਨੂੰ ਵੀ ਆ ਫੋਨ ਲਾ ਮੁੰਡੇ ਨੂੰ, ਮੈਂ ਦੱਸਦੀ ਵੀ ਭਾਈ ਘਰੇ ਆ ਜਾ, ਘਰ ਤਾਂ ਤੇਰਾ ਜਮਾ ਗਿਆ, ਇਹ ਤਾਂ ਅੱਥਲ ਹੋ ਗਈ, ਬਾਹਰ ਤੁਰੀ ਫਿਰਦੀ ਹੈਗੀ, ਕਿਸੇ ਨੂੰ ਦੱਸਦੀ ਨਹੀਂ ਪੁੱਛਦੀ ਨੀ ਗੀ, ਬਾਹਰ ਮੌਜ ਨਾਲ ਲੰਘ ਗਈ। ਲੈ ਇਹਦਾ ਕੀ ਕਰਗੇ ਇਹਦਾ? ਇਹਦੀ ਮਾਂ ਨੂੰ ਵੀ ਕੰਜਰੀ ਨੂੰ ਆਉਣ ਦੇ। ਇਹਦੀ ਮਾਂ ਕੰਜਰੀ ਨੂੰ ਨਾ ਜਦੋਂ ਟਕੇ ਟਕੇ ਦੀਆਂ ਮੈਂ ਸੁਣਾਂਗਾ, ਉਹਨੂੰ ਫੇਰ ਪਤਾ ਲੱਗੂਗਾ ਬੇਵਾ ਨੂੰ। ਬੇਵਾ ਇੱਥੇ ਆਉਂਦੀ ਸੀ, ਮਗਰ ਲਾ ਲੈਂਦੀ ਸੀ, ਹੌਥੇ ਜੇ ਖੜ ਗਈ, ਹੌਥੇ ਜੇ ਖੜ ਗਈ। ਇਹਦੇ ਕੰਨ ਹੀ ਭਰੀ ਜਾਂਦੀ ਸੀਗੀ ਸਾਰਾ ਦਿਨ, ਵੀ ਕੰਨ ਹੀ ਨਹੀਂ ਸੀ ਭਰੀ ਜਾਂਦੀ। ਮੈਂ ਆਖ ਦਿੰਦੀ ਸੀ ਚੱਲ ਕੋਈ ਮਾਵਾਂ ਧੀਆਂ ਗੱਲ ਕਰਦੀਆਂ ਆਪਦੀ, ਕੀ ਪਤਾ ਸੀਗਾ ਮੈਨੂੰ ਵੀ ਇਹੋ ਜਿਹੀਆਂ ਪਾੜਤਾਂ ਪੜਾਊਗੀ ਇਹਨੂੰ। ਹੁਣ ਤਾਂ ਇਹਨਾਂ ਨੂੰ ਆਉਣ ਦੇ ਮਾਵਾਂ ਧੀਆਂ ਨੂੰ, ਮੈਂ ਘਰੇ ਕੀ ਵੜਨ ਦਿੰਨੀ ਆ, ਨਾਲੇ ਮੁੰਡੇ ਨੂੰ ਆਉਣ ਦੇ ਵੀ ਭਾਈ ਇਹਨੂੰ ਸੰਭਾਲ ਲੈ, ਜੇ ਸੰਭਲਦੀ ਆ, ਮੈਥੋਂ ਤਾਂ ਵਾਰਾ ਹੋ ਗਈ ਇਹ। ਕੀ ਕਰਗੇ, ਜਮਾ ਘਰ ਉੱਜੜ ਜੂਗਾ। ਇੱਕੋ ਟੇਂਗਰਾ ਨਹੀਂ ਆਉਂਦਾ, ਕਾਇ ਦਿਨ ਹੋ ਗਏ ਉਹਨੂੰ ਗਏ ਨੂੰ, ਉਹਦਾ ਵੀ ਮੈਂ ਕੀ ਕਰਾਂ? ਜੇ ਆਵੇ ਤਾਂ ਮਾੜਾ ਮੋਟਾ ਇਹਦੇ ਡਰ ਮੰਨੇ ਇਹਦਾ, ਮੇਰਾ ਡਰ ਤਾਂ ਇਹਨੇ ਚੱਕਤਾ ਭਾਈ, ਮੈਂ ਕੀ ਕਰਾਂ, ਡਰ ਚੱਕਤਾ ਜਮਾ ਇਹਨੇ।
ਬੇਬੇ, ਬੇਬੇ।
ਹਾਂ।
ਕੀ ਹੋ ਗਿਆ? ਸਿਰ ਜਾ ਬੰਨੀ ਪਈ ਆ।
ਕੀ ਹੋ ਗਿਆ ਬੇਬੇ ਕਿ ਸਿਰ ਬੰਨੀ ਪਈ ਆ? ਤੇਰੀ ਮਾਂ ਦਾ ਕਾਲਜਾ ਹੋ ਗਿਆ ਆ, ਮੈਨੂੰ ਤਾਂ ਉਹੀ ਟੈਨਸ਼ਨ ਬਣੀ ਪਈ ਆ ਤੇਰੀ।
ਚਾਹ ਬਣਾ ਦਿੰਨੀ ਆ ਮੈਂ ਤੈਨੂੰ ਵਧੀਆ ਜੀ।
ਨਹੀਂ ਬਸ ਭਾਈ, ਮੈਂ ਨਹੀਂ ਪੀਂਦੀ ਤੇਰੀ ਚਾਹ ਕਰੀ। ਖਬਰਾਂ ਮੈਨੂੰ ਕੀ ਅੱਗ ਸਵਾਹ ਪਾ ਕੇ ਦੇਵੇਂਗੀ ਤੂੰ।
ਗੋਲੀ ਗੋਲੀ ਦੇ ਦਿੰਨੀ ਆ ਸਿਰ ਦੁਖਦੇ ਦੀ।
ਨਾ ਨਾ ਨਾ, ਮੈਂ ਤਾਂ ਕੁਛ ਨਹੀਂ ਲੈਂਦੀ। ਜੇ ਮੈਨੂੰ ਲੋੜ ਹੋਊ ਨਾ, ਮੈਂ ਚੱਕ ਕੇ ਆਪ ਲੈ ਲੂੰਗੀ। ਬਸ ਰੱਜੀ ਤਾਈ ਮੈਂ ਤੇਰੀਆਂ ਗੋਲੀਆਂ ਤੋਂ, ਰੱਜੀ ਤਾਈ ਮੈਂ ਤੇਰੀ ਚਾਹ ਤੋਂ। ਤੂੰ ਕਰਕੇ ਪੀ ਲੈ ਜੇ ਤੇਰਾ ਜੀ ਕਰਦਾ ਤਾਂ, ਮੇਰਾ ਤਾਂ ਕਾਸੇ ਨੂੰ ਜੀ ਨਹੀਂ ਕਰਦਾ। ਵੱਡੀ ਰੂਹ ਨਹੀਂ ਕਰਦੀ ਮੇਰੀ ਤਾਂ ਕਾਸੇ ਨੂੰ।
ਬੇਬੇ, ਐਂ ਕਾਹਤੋਂ ਬੋਲੀ?
ਮੇਰਾ ਤਾਂ ਦਿਮਾਗ ਖਰਾਬ ਕਰਤਾ ਤੈਂ।
ਕੁਛ ਨਹੀਂ ਹੁੰਦਾ, ਤੇ ਮੈਂ ਤੈਨੂੰ ਚਾਹ ਬਣਾ ਕੇ ਦਿੰਨੀ ਆ।
ਨਾ ਨਾ, ਮੈਂ ਨਹੀਂ ਪੀਂਦੀ ਭਾਈ ਤੇਰੀ ਚਾਹ ਕਰੀ। ਖਬਰਾਂ ਮੈਨੂੰ ਕੀ ਅੱਗ ਸਵਾਹ ਪਾ ਕੇ ਦੇਵੇਂਗੀ ਤੂੰ ਚਾਹ ਚ।
ਲੈ ਹੁਣ ਬੇਬੇ, ਤੈਨੂੰ ਯਕੀਨ ਨਹੀਂ ਮੇਰੇ ਤੇ?
ਮੈਂ ਤਾਂ ਨਾ ਤੇਰਾ ਹੁਣ ਭੋਰੇ ਭਰ ਦਾ ਯਕੀਨ ਨਹੀਂਗਾ ਵੀ ਭੋਰੇ ਭਰ ਦਾ ਯਕੀਨ ਹੋਵੇ ਤੇਰੇ ਤੇ।
ਚਲ, ਉਹ ਬੈੱਡ ਤੇ ਬੈੱਡ ਦੀਆਂ ਚਾਦਰਾਂ ਆਈਆਂ ਤਾਂ ਪਾਈਆਂ ਪਈਆਂ।
ਹਾਂ, ਲਾ ਕੇ ਲਿਆ ਜਾਂ ਕੰਮ ਕਰ ਲੈ ਕੋਈ। ਨਾਲੇ ਬੈੱਡ ਦੀ ਚਾਦਰ ਸੁੱਕਣੀ ਪਾਈ ਪਈ ਐ ਤੇ ਨਾਲੇ ਉਹ ਲੀੜੇ ਦੀਆਂ ਤਾਹਾਂ ਲਾਉਣ ਵਾਲੀਆਂ ਪਈਆਂ, ਉਹ ਲਾ ਲਾ। ਜਿਹੜਾ ਕਰਨ ਵਾਲਾ ਕੰਮ ਨਾ ਉਹ ਕਰ ਲਾ, ਆ ਡਗਰਿਆਂ ਤੇ ਨਾ ਹੋਇਆ ਕਰ।
ਠੀਕ ਹੈ ਬੇਬੇ।
ਚੰਗਾ ਤੈਨੂੰ ਸੁਭਾਅ ਪੈ ਗਿਆ ਬਾਹਰ ਅੰਦਰ ਜਾਣ ਦਾ। ਕਿੱਡੀ ਢੀਠ ਹੋ ਗਈ। ਅੱਜ ਪੁੱਛਦੀ ਆ ਕਿ ਬੇਬੇ ਤੈਨੂੰ ਚਾਹ ਕਰਕੇ ਦੇਵਾਂ? ਮੈਂ ਤੇਰੇ ਹੱਥ ਦਾ ਹੁਣ ਨਾ ਚਾਹ ਨਾ ਪਾਣੀ ਮੈਂ ਨਹੀਂ ਪੀਂਦੀ ਗੀ, ਨਾ ਮੈਂ ਮੁੰਡੇ ਨੂੰ ਫੜਾਉਣ ਦੇਵਾਂ। ਉਹ ਤਾਂ ਅੱਗੇ ਨਹੀਂ ਸੀ, ਇਹ ਤਾਂ ਕੋਲੇ ਨਹੀਂ ਤੋਂ ਫੜਦਾ। ਆਖੰਦਾ ਸੀ ਮਾਂ ਮੈਂ ਨਹੀਂ ਫੜਦਾ ਇਹ ਤੋਂ ਚਾਹ ਪਾਣੀ। ਖਬਰ ਹੁਣ ਸਾਨੂੰ ਮਾਂ ਪੁੱਤਾਂ ਨੂੰ ਇਹ ਕੀ ਕਰਕੇ ਦੇਊਗੀ, ਕੀ ਨਾ ਕਰਕੇ ਦੇਊਗੀ। ਸਾਡੇ ਤਾਂ ਇਹ ਤਾਂ ਵਿਸ਼ਵਾਸ ਹੀ ਉੱਡ ਗਿਆ ਹੁਣ। ਮੇਰਾ ਤਾਂ ਪੱਕਾ ਹੀ ਉੱਡ ਗਿਆ, ਹਜੇ ਮੁੰਡੇ ਨੇ ਤਾਂ ਦੇਖੀ ਵੀ ਨਹੀਂ ਗੀ ਇਹ। ਜੇ ਉਹਨੂੰ ਦੱਸਿਆ ਨਾਲੇ ਉਹ ਦੇ ਨਾ ਮੇਰੀ ਗੁੱਤਨੀ ਪੱਟੂ ਆ ਕੇ ਵੀ ਤੂੰ ਕਿਉਂ ਨਾ ਨਿਗਾਹ ਰੱਖੀ ਇਹਦੀ, ਇਹ ਡੁੱਬ ਜਾਣੀ ਨੂੰ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਇਹ ਆਈ ਅੱਖੀ ਬਚਾ ਕੇ ਵਗ ਜੂਗੀ। ਹੁਣ ਮੈਂ ਤਾਂ ਕਲਪਨਾ ਵੜ ਵੜ ਖਾਈ ਜਾਂਦੀ ਐ, ਕਲਪਨਾ ਨਹੀਂ ਵੜ ਵੜ ਖਾਈ ਜਾਂਦੀ ਗੀ ਵੀ ਘਰ ਦੇ ਵਿੱਚ ਫੇਰ ਕਲੇਸ਼ ਪੈ ਜੂ। ਮਸਾਂ ਆਊਗਾ ਡਿੱਗਿਆ ਥੱਕਿਆ ਚੁੱਕਿਆ। ਬਸ ਕੀ ਕਰਾਂ, ਮੈਨੂੰ ਤਾਂ ਕੁਛ ਨਹੀਂ ਆਉਂਦਾਗਾ ਵੀ।